ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਤੇ ਅੱਜ ਅਸੀਂ ਲੈ ਕੇ ਆਏ ਆ ਜੀ ਆਪਣੀਆਂ ਭੈਣਾਂ ਲਈ, ਜਿਨ੍ਹਾਂ ਨੇ ਨਵੀਂ boutique ਸ਼ੁਰੂ ਕਰਨੀ ਆ, ਉਹਨਾਂ ਨੂੰ Fabric ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਸਾਡੇ ਕੋਲ ਵਧੀਆ Fabric ਹੋਊਗਾ ਤਾਂ ਹੀ ਅਸੀਂ ਕਸਟਮਰ ਨੂੰ ਜਿਹੜਾ ਆ ਉਹ ਖੁਸ਼ ਕਰ ਸਕਦੇ ਆ। ਸੋ ਕਈ ਵਾਰ ਅਸੀਂ ਸ਼ਾਪ 'ਤੇ ਜਾਂਦੇ ਹਾਂ, ਸਾਨੂੰ ਖੁਦ ਹੀ ਜਾਣਕਾਰੀ ਨਹੀਂ ਹੁੰਦੀ Fabric ਖਰੀਦਣ ਦੀ, ਤੇ ਅਸੀਂ ਕਸਟਮਰ ਨੂੰ ਕਿਵੇਂ ਖੁਸ਼ ਕਰਾਂਗੇ? ਸੋ ਕੋਸ਼ਿਸ਼ ਆ ਕਿ ਜਿਹੜੀਆਂ ਨਵੀਆਂ ਭੈਣਾਂ ਨੇ boutique ਖੋਲ੍ਹਣੀ ਆ ਤੇ ਉਹਨਾਂ ਨੂੰ Fabric ਦੀ ਜਾਣਕਾਰੀ ਦਈਏ। ਤੇ ਆਓ ਸ਼ੁਰੂ ਕਰਦੇ ਹਾਂ ਤੁਹਾਨੂੰ Fabric ਦੀ ਜਾਣਕਾਰੀ ਦੇਣਾ ਤੇ Fabric ਦਿਖਾਉਣਾ ਜੀ। ਅੱਜ ਦਾ ਜਿਹੜਾ ਸਾਡਾ ਪਹਿਲਾ Fabric ਆ ਜੀ, ਉਹ ਹੈਗਾ ਜੀ ਰॉ ਸਿਲਕ ਦਾ, ਤੇ ਤੁਹਾਨੂੰ ਰॉ ਸਿਲਕ ਦੀ ਵੈਰਾਈਟੀ ਦਿਖਾਉਣੀ ਆ। ਅੱਛਾ, ਰॉ ਸਿਲਕ ਜਿਹੜੀ ਆ ਪਿਓਰ ਰॉ ਸਿਲਕ hundred percent ਜਿਹੜੀ ਆ ਪਿਓਰ ਰॉ ਸਿਲਕ ਹੁੰਦੀ ਆ। ਇਹਨੂੰ ਖਾਦੀ ਸਿਲਕ ਵੀ ਕਿਹਾ ਜਾਂਦਾ ਤੇ ਰॉ ਸਿਲਕ ਵੀ। ਤੇ ਇਹ ਵਾਈਟ ਕਲਰ 'ਚ ਵੀ ਆਉਂਦੀ ਆ। ਇਹ ਸਾਡੇ ਕੋਲ ਵਾਈਟ ਕਲਰ ਆ, ਇਹ ਵਾਈਟ ਕਲਰ 'ਚ ਵੀ ਅਵੇਲੇਬਲ ਹੁੰਦੀ ਆ ਤੇ ਮਿਲ ਮੇਡ ਡਾਈ ਵੀ ਹੁੰਦੀ ਆ ਰਾ ਸਿਲਕ। ਤੇ ਉਹ ਸਾਡੀ ਇੱਛਾ ਹੁੰਦੀ ਆ ਕਿ ਅਸੀਂ ਜਿਹੜੀ ਆ ਉਹ ਵਾਈਟ ਕਲਰ ਲੈਣਾ ਕਿ ਡਾਈ ਡਾਈ ਹੋਈ ਮਿਲ ਮੇਡ ਡਾਈ ਲੈਣੀ, ਕਿਉਂਕਿ ਕਈ ਜਿਹੜੇ ਕਸਟਮਰ ਹੁੰਦੇ ਆ ਉਹਨਾਂ ਨੂੰ ਹੁੰਦਾ ਕਿ ਅਸੀਂ ਕੁਛ ਵੱਖਰੀ ਜਿਹੀ ਸ਼ੇਡ ਜਿਹੜੀ ਆ ਆਪਾਂ ਖੁਦ ਤੋਂ ਡਾਈ ਕਰਾਈਏ, ਤੇ ਸਾਨੂੰ ਫਿਰ ਲੈਣੀ ਪੈਂਦੀ ਆ ਵਾਈਟ ਕਲਰ ਦੀ, ਫਿਰ ਹੀ ਅਸੀਂ ਡਾਈ ਕਰਵਾ ਸਕਦੇ ਆ। ਤੇ ਇਹ ਜਿਹੜੀ ਆ ਤੁਸੀਂ ਵੇਖ ਸਕਦੇ ਆ ਰॉ ਸਿਲਕ ਬਹੁਤ ਜ਼ਿਆਦਾ ਸੌਫਟ ਆ, ਪਿਓਰ ਰਾ ਸਿਲਕ ਆ, ਬਹੁਤ ਜ਼ਿਆਦਾ ਸੌਫਟ ਆ। ਤੇ ਇਹਦੇ ਵਿੱਚ ਜਿਹੜੇ ਅਸੀਂ ਕਲਰ ਡਾਈ ਕਰਵਾਏ ਆ ਉਹ ਤੁਹਾਨੂੰ ਦਿਖਾਉਂਦੇ ਆ। ਆ ਇਹਦਾ ਅਸੀਂ ਕਲਰ ਡਾਈ ਕਰਾਇਆ ਆ ਗੋਲਡਨ ਕਲਰ, ਬਦਾਮੀ ਕਲਰ ਵੀ ਥੋੜਾ ਥੋੜੀ ਸ਼ੇਡ ਮਾਰਦਾ, ਗੋਲਡਨ ਜਿਹੀ ਸ਼ੇਡ ਆ, ਬੜੀ ਪਿਆਰੀ ਜਿਹੜੀ ਆ ਉਹ ਸ਼ੇਡ ਆ। ਇਹ ਕਸਟਮਰ ਦੀ ਚੋਇਸ ਆ ਕਿ ਅਸੀਂ ਡਾਰਕ ਕਲਰ ਚਾਰਟ ਲੈਣਾ ਕਿ ਲਾਈਟ। ਇੱਕ ਇਹ ਸ਼ੇਡ ਆ, ਇਹਦੇ ਨਾਲ ਅਸੀਂ ਦੁਪੱਟਾ ਜਿਹੜਾ ਉਹਨਾਂ ਦੇ ਕਹਿਣ ਤੇ ਸੀ ਅਸੀਂ ਚੁਣੌਨ ਦਾ ਡਾਈ ਕਰਵਾਇਆ ਹੈ। ਨੈਕਸਟ ਜਿਹੜਾ ਕਲਰ ਆ, ਹਾਂਜੀ, ਇਹ ਜਿਹੜੀ ਆ ਇਹ ਮਿਲ ਮੇਡ ਆ ਸਾਡੇ ਕੋਲ, ਇਹ ਮਿਲ ਮੇਡ ਡਾਈ ਆ ਰॉ ਸਿਲਕ ਦੀ, ਤੇ ਕਲਰ ਇਹ ਪੀਚ ਕਲਰ ਆ, ਪੀਚ ਕਲਰ ਆ, ਮਿਲ ਮੇਡ ਡਾਈ ਆ। ਇਹ ਜਿਹੜਾ ਰॉ ਸਿਲਕ ਦਾ Fabric ਹੁੰਦਾ ਇਹ ਥੋੜਾ ਖੜਾ ਖੜਾ ਰਹਿੰਦਾ ਆ ਸੂਟ ਜਿਹੜਾ ਨਾ, ਕਈ ਸੂਟ ਹੁੰਦੇ ਆ ਕਿ ਸਾਡੇ ਨਾਲ ਲੱਗੇ ਰਹਿੰਦੇ ਆ ਬਾਡੀ ਦੇ ਨਾਲ, ਇਹ ਜਿਹੜਾ ਸਟੱਫ ਆ ਰॉ ਸਿਲਕ ਦਾ ਇਹ ਥੋੜਾ ਖੜਾ ਖੜਾ ਰਹਿੰਦਾ ਆ। ਸੋ ਇਹ ਹੈਗੀ ਜੀ ਸਾਡੀ ਰॉ ਸਿਲਕ। ਇਹਦੇ ਵਿੱਚ ਸੈਮੀ ਵੀ ਸਾਡੇ ਕੋਲ ਹੈ, ਕਿਉਂਕਿ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਆ ਕਿ ਜਿਹੜੇ ਖਾਦੀ ਸਿਲਕ ਦੇ ਆ, ਰॉ ਸਿਲਕ ਦੇ Fabric ਉਹ ਕਿਵੇਂ ਦੇ ਆ, ਕਿਉਂਕਿ boutique ਵਾਲੀਆਂ ਭੈਣਾਂ ਨੂੰ ਅਸੀਂ ਜਾਣਕਾਰੀ ਦੇਣਾ ਚਾਹੁੰਦੇ ਆ ਹਰ Fabric ਦੀ।
ਆ ਹੈਗਾ ਇਹਦਾ ਸੈਮੀ, ਆ ਸੈਮੀ ਫੈਬਰਿਕ ਆ ਤੇ ਇਹਦੇ ਸੈਮੀ ਵੀ ਡਾਈ ਹੋ ਜਾਂਦਾ, ਇਹ ਡਾਈਏਬਲ ਵੀ ਮਿਲਦਾ ਆ ਤੇ ਡਾਈ ਵੀ ਹੋ ਜਾਂਦਾ ਆ। ਆ ਹੈਗਾ ਇਹਦੇ 'ਚ ਬਲੈਕ ਕਲਰ, ਇਹ ਸੈਮੀ ਖਾਦੀ ਆ, ਇਹ ਬਲੈਕ ਕਲਰ ਆ। ਤੁਸੀਂ ਕੋਈ ਵੀ ਕਲਰ ਜਿਹੜਾ ਉਹ ਡਾਈ ਕਰਵਾ ਸਕਦੇ ਹੋ। ਇਹ ਵੀ ਬਹੁਤ ਸੌਫਟ ਆ, ਦੇਖੋ ਬਹੁਤ ਸੌਫਟ ਕਲਰ ਆ। ਸੋ ਇਹ ਹੈਗਾ ਸੀ ਜੀ ਸਾਡਾ ਫਸਟ ਰਾਅ ਸਿਲਕ ਜਾਂ ਖਾਦੀ ਸਿਲਕ ਦਾ ਫੈਬਰਿਕ। ਨੈਕਸਟ ਤੁਹਾਨੂੰ ਹੁਣ ਦਿਖਾਉਣੀ ਆ ਜੀ ਪਿਓਰ ਸਿਲਕ। ਉਹਦੇ 'ਚ ਤੁਹਾਨੂੰ ਪਹਿਲਾਂ ਮੈਂ ਵਾਈਟ ਦਿਖਾਉਣੀ ਆ। ਇਹ ਹੈਗਾ ਜੀ ਫੈਬਰਿਕ ਵਾਈਟ, ਇਹ ਪਿਓਰ ਜਿਹੜੀ ਆ ਉਹ ਸਿਲਕ ਆ, ਪਿਓਰ ਸਿਲਕ ਇਹਨੂੰ ਕਹਿੰਦੇ ਆ। ਕੋਸ਼ਿਸ਼ ਕਰਦੀ ਆ ਕਿ ਤੁਹਾਨੂੰ ਨਜ਼ਦੀਕ ਤੋਂ ਦਿਖਾਈ ਜਾਵਾਂ। ਇਹ ਜਿਹੜੀਆਂ ਪਿਓਰ ਵਾਲੀਆਂ ਸਾਰੀਆਂ ਸਿਲਕਾਂ ਨੇ, ਇਹ ਕਾਫੀ ਕੋਸਟਲੀ ਹੁੰਦੀਆਂ, ਪਰ ਕਸਟਮਰ ਜਿਹੜੇ ਪਾਉਂਦੇ ਨੇ ਇਹ ਫੈਬਰਿਕ ਪਿਓਰ ਵਾਲੇ, ਉਹ ਫਿਰ ਪਿਓਰ ਹੀ ਮੰਗਦੇ ਨੇ। ਇਹ ਪਿਓਰ ਆ, ਇਹਦੇ 'ਚ ਕੋਈ ਵੀ ਕਲਰ ਡਾਈ ਹੋ ਜਾਂਦਾ ਆ। ਤੇ ਇਹਦੇ ਜਿਹੜੇ ਡਾਈ ਤੁਹਾਨੂੰ ਦਿਖਾਉਣੀ ਆ, ਇਹ ਇਹ ਹੈਗੇ ਆ ਮਿਲ ਮੇਡ ਪਿਓਰ ਸਿਲਕ, ਠੀਕ। ਉਹ ਵਾਈਟ ਆ, ਉਹ ਅਸੀਂ ਆਪਣੀ ਇੱਛਾ ਦੇ ਅਨੁਸਾਰ ਕੋਈ ਵੀ ਕਲਰ ਡਾਈ ਕਰਵਾ ਸਕਦੇ ਹਾਂ ਜਿਹੜਾ ਕਿ ਕਸਟਮਰ ਨੂੰ ਪਸੰਦ ਹੋਵੇ। ਤੇ ਇਹ ਆ ਜੀ, ਇਹ ਰੈੱਡ ਕਲਰ ਆ, ਇਹ ਮਿਲ ਮੇਡ ਹੀ ਡਾਈ ਹੋਇਆ ਆ, ਪਿਓਰ ਸਿਲਕ। ਇਹ ਦੇਖੋ, ਮੇਰਾ ਮਕਸਦ ਸਿਰਫ ਤੁਹਾਨੂੰ ਜਾਣਕਾਰੀ ਦੇਣਾ, ਕਿਉਂਕਿ ਕਈਆਂ ਭੈਣਾਂ ਨੂੰ ਜਿਨ੍ਹਾਂ ਨੇ ਨਵਾਂ-ਨਵਾਂ ਕੰਮ ਸ਼ੁਰੂ ਕੀਤਾ ਹੁੰਦਾ ਤੇ ਕਈ ਵਾਰ ਸਾਡੇ ਕੋਲ ਜਾਣਕਾਰੀ ਨਹੀਂ ਹੁੰਦੀ। ਕਈਆਂ ਕੋਲ ਬਹੁਤ ਹੁੰਦੀ ਆ ਜੀ, ਇਹ ਵੀ ਨਹੀਂ ਕਹਿ ਸਕਦੇ, ਪਰ ਜਿਹੜੀਆਂ ਭੈਣਾਂ ਨੇ ਨਵਾਂ-ਨਵਾਂ ਕੰਮ ਸ਼ੁਰੂ ਕਰਨਾ ਆ ਉਹਨਾਂ ਨੂੰ ਕਈ ਵਾਰ ਜਾਣਕਾਰੀ ਨਹੀਂ ਹੁੰਦੀ। ਸੋ ਸੋਚਿਆ ਕਿ ਤੁਹਾਨੂੰ ਇਹ ਜਿਹੜੀ ਜਾਣਕਾਰੀ ਦਿੱਤੀ ਜਾਵੇ। ਸੋ ਜੇਕਰ ਸਾਡੀ ਵੀਡੀਓ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਸਾਰੇ ਕਲਰ ਆ ਜੀ, ਇਹ ਸਾਰੇ ਪਿਓਰ ਸਿਲਕ ਦੇ ਆ। ਇਹ ਮਿਲਮੇਟ ਜਿਹੜੀ ਆ ਪਿੱਛੋਂ ਡਾਈ ਹੋ ਕੇ ਆਈ ਆ। ਇਹ ਜਿਹੜੇ ਸਿਲਕ ਦਾ ਫੈਬਰਿਕ ਮਿਲ ਦਾ ਡਾਈ ਹੋਇਆ ਆ, ਠੀਕ। ਇਹ ਤੁਹਾਨੂੰ ਸਿਲਕਾਂ ਦੀ ਜਾਣਕਾਰੀ ਦਿੱਤੀ। ਇਹਦੇ ਵਿੱਚ ਇੱਕ ਹੋਰ ਸਿਲਕ ਆ ਜੀ, ਇਹਨੂੰ ਗੈਵਾਡਿਨ ਸਿਲਕ ਕਹਿੰਦੇ ਆ। ਇਹ ਟੂ ਟੋਨ ਦਿੰਦੀ ਆ, ਦੇਖੋ ਇੱਕ ਆਹ ਸ਼ੇਡ ਦਿੰਦੀ ਆ ਪੈਰਟ ਗ੍ਰੀਨ ਤੇ ਇੱਕ ਆਹ ਦੇਖਿਓ ਸ਼ੇਡ ਜਿਹੜੀ ਆ ਐਵੇਂ ਦਿੰਦੀ ਆ। ਇਹਨੂੰ ਗੈਵਾਡਿਨ ਸਿਲਕ ਕਹਿੰਦੇ ਆ। ਇਹ ਥੋੜ੍ਹੀ ਜੀ ਜਿਹੜੀ ਅਸੀਂ ਪਹਿਲਾਂ ਸਿਲਕ ਦੇਖੀ ਆ ਉਹਦੇ ਤੋਂ ਥੋੜ੍ਹੀ ਜੀ ਹੈਵੀ ਲੁੱਕ 'ਚ ਹੁੰਦੀ ਆ, ਥੋੜ੍ਹੀ ਜੀ ਹੈਵੀ ਹੁੰਦੀ ਆ, ਪਰ ਟੂ ਟੋਨ ਹੁੰਦੀ ਆ ਤੇ ਸ਼ਾਈਨਿੰਗ ਬਹੁਤ ਜ਼ਿਆਦਾ ਹੁੰਦੀ ਇਹਦੇ ਵਿੱਚ, ਇਹ ਸਿਲਕ ਵਿੱਚ।
ਠੀਕ। ਤੇ ਆ ਵੀ ਜਿਹੜੀ ਆ, ਇਹ ਫਿਰੋਜ਼ੀ ਕਲਰ ਚ ਗੈਵਾਡੀਨ ਸਿਲਕ ਆ। ਇਹਦੇ ਵਿੱਚ ਟੂ ਟੋਨ, ਗੈਵਾਡੀਨ ਵਿੱਚ ਟੂ ਟੋਨ ਵਾਲੀ ਸਿਲਕ ਵੀ ਆਉਂਦੀ ਆ ਤੇ ਸਿੰਗਲ ਕਲਰ ਵਾਲੀ ਸਿਲਕ ਵੀ ਆਉਂਦੀ ਆ, ਕਿਉਂਕਿ ਉਹ ਕੱਪੜੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਆ ਤੇ ਜਦੋਂ ਅਸੀਂ ਕਸਟਮਰ ਨੂੰ ਦਿਖਾਉਣੇ ਆ ਕੱਪੜੇ ਜਾਂ ਉਹਨਾਂ ਦੀ ਪਸੰਦ ਪੁੱਛਣੀ ਆ, ਤੇ ਫਿਰ ਸਾਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਇਹ ਫਰੋਜ਼ੀ ਕਲਰ ਆ, ਹੋ ਸਕਦਾ ਵੀਡੀਓ ਵਿੱਚ ਰਾਇਲ ਬਲੂ ਆ ਰਿਹਾ ਹੋਵੇ, ਪਰ ਇਹ ਫਰੋਜ਼ੀ ਕਲਰ ਆ, ਡਾਰਕ ਫਰੋਜ਼ੀ ਕਲਰ ਆ। ਇਹ ਵੀ ਗੈਵਾਡੀਨ ਆ ਤੇ ਆ ਵੀ ਗੈਵਾਡੀਨ ਆ। ਇੱਕ ਟੂ ਟੋਨ ਵਾਲੀ ਗੈਵਾਡੀਨ ਆ ਤੇ ਇੱਕ ਸਿੰਗਲ ਕਲਰ ਵਾਲੀ ਗੈਵਾਡੀਨ ਆ। ਮੈਂ ਸੋ ਮੈਨੂੰ ਲੱਗਦਾ ਕਿ ਸ਼ਾਇਦ ਤੁਹਾਨੂੰ ਥੋੜੀ ਸਮਝ ਆ ਰਹੀ ਹੋਵੇ, ਕਿਉਂਕਿ ਸਾਨੂੰ ਵੀ ਸਟਾਰਟਿੰਗ 'ਚ ਬੜੀ ਕਨਫਿਊਜ਼ਨ ਹੋ ਜਾਂਦੀ ਸੀ। ਤੇ ਇਹ ਜੀ ਸਿਲਕ ਫੈਬਰਿਕ, ਠੀਕ। ਅੱਗੇ ਆਪਾਂ ਗੱਲ ਕਰਦੇ ਹਾਂ ਜੀ ਕਰੇਪ ਦੀ। ਆ ਜਿਹੜੀ ਕਰੇਪ ਆ ਜੀ, ਇਹ ਸੈਲਫ ਕਰੇਪ ਆ। ਕਰੇਪ ਵਿੱਚ ਸੈਲਫ ਵਿੱਚ ਪਿਓਰ ਵੀ ਆਉਂਦੀ ਆ ਤੇ ਸੈਮੀ ਵੀ ਆਉਂਦੀ ਆ। ਤੇ ਆ ਜਿਹੜੀ ਕਰੇਪ ਆ ਜੀ, ਦੇਖੋ ਸਾਰੇ ਪ੍ਰਿੰਟ ਦੇਖੋ ਤੁਸੀਂ ਕਿੰਨੇ ਸੋਹਣੇ ਆ, ਸਾਰੇ ਸਾਡੇ ਕੋਲ ਅਵੇਲੇਬਲ ਆ। ਤੇ ਜੇਕਰ ਤੁਸੀਂ ਲੈਣਾ ਵੀ ਚਾਹੁੰਦੇ ਹੋ, ਬਾਈ ਕਰਨਾ ਚਾਹੁੰਦੇ ਹੋ, ਤੇ ਸਾਨੂੰ ਕੰਟੈਕਟ ਕਰ ਸਕਦੇ ਹੋ। ਆਹ ਪ੍ਰਿੰਟ ਬਹੁਤ ਸੋਹਣਾ ਇਹਦਾ, ਆ ਵੀ ਇਹਦਾ ਸੈਲਫ ਬੂਟੀ ਵਾਲਾ ਜਿਹੜਾ ਆ ਉਹ ਪ੍ਰਿੰਟ ਆ। ਇਹ ਕੋਈ ਵੀ ਕਲਰ ਜਿਹੜਾ ਅਸੀਂ ਸੈਲਫ ਤੇ ਡਾਈ ਕਰਵਾ ਸਕਦੇ ਹਾਂ। ਇਹ ਸਾਰੀ ਜਿਹੜੀ ਕਰੇਪ ਆ, ਇਹ ਡਾਈ ਹੋ ਹੋ ਜਾਂਦੀ ਹੈ ਡਾਈ। ਇਹਦਾ ਮੈਂ ਤੁਹਾਨੂੰ ਜਿਹੜੇ ਡਾਈ ਕਰਵਾਏ ਅਸੀਂ ਉਹ ਵੀ ਦਿਖਾਉਣੀ ਆ। ਇਹ ਕਰੇਪ ਆ ਜੀ, ਤੇ ਇਹਦਾ ਅਸੀਂ ਡਾਈ ਕਰਵਾਇਆ ਹੋਇਆ ਫੈਬਰਿਕ ਤੁਹਾਨੂੰ ਇੱਕ ਵਾਰੀ ਉਹ ਵੀ ਦਿਖਾ ਦਿੰਨੀ ਆ। ਆ ਦੇਖੋ, ਆ ਅਸੀਂ ਸੈਲਫ ਕਰੇਪ ਡਾਈ ਵੀ ਕਰਵਾਈ ਹੋਈ ਆ। ਸਾਡੇ ਕੋਲ ਦੁਪੱਟਾ ਸੀ, ਅਸੀਂ ਪੇਂਟਿੰਗ ਕਰਦੇ ਆ, ਸਪਰੇਅ ਪੇਂਟ ਦਾ ਦੁਪੱਟਾ ਸੀ ਸਾਡੇ ਕੋਲ ਤੇ ਟੈਬੀ ਦਾ, ਉਹਦੇ ਨਾਲ ਅਸੀਂ ਸੈਲਫ ਕਰੇਪ ਡਾਈ ਕਰਾਈ ਆ। ਹੁਣ ਅਸੀਂ ਇਹਦੇ ਤੇ ਕਸਟਮਰ ਦੀ ਚੋਇਸ ਅਨੁਸਾਰ ਅਸੀਂ ਇਹਦੇ ਤੇ ਵਰਕ ਕਰਾਵਾਂਗੇ। ਤੇ ਤੁਸੀਂ ਵੇਖ ਸਕਦੇ ਆ ਕਿ ਡਾਈ ਹੋਈ ਵੀ ਇਹਦੀ ਕਿੰਨੀ ਗੈਟ ਗੈਟਅਪ ਆਉਂਦੀ ਆ। ਆਹ ਡਾਈ ਹੋਈ ਆ, ਬਹੁਤ ਸੋਹਣੀ ਜਿਹੜੀ ਆ ਉਹ ਲੁੱਕ ਜਿਹੜੀ ਆਉਂਦੀ ਆ, ਕਿਉਂਕਿ ਜਿਹੜੇ ਕਸਟਮਰ ਪਿਓਰ ਦੇ ਕੱਪੜੇ ਪਾਉਂਦੇ ਆ, ਉਹ ਫਿਰ ਸਿਰਫ ਪਿਓਰ ਹੀ ਲੱਭਦੇ ਆ, ਉਹਦੇ 'ਚ ਵੱਖਰੀ ਵੱਖਰੀ ਜਿਹੜੀ ਡਿਜ਼ਾਈਨਿੰਗ ਲੱਭਦੇ ਆ। ਆ ਜਿੰਨਾ ਵੀ ਤੁਹਾਨੂੰ ਫੈਬਰਿਕ ਦਿਖਾਇਆ ਜੀ, ਇਹ 'ਤੇ ਸਾਰਾ ਜਿਹੜਾ ਅਸੀਂ ਹੈਂਡ ਵਰਕ ਕਰਵਾ ਸਕਦੇ ਹਾਂ। ਹੁਣ ਨੂੰ ਤੇ ਮਸ਼ੀਨੀ ਵਰਕ ਵੀ ਹੋ ਸਕਦਾ ਪਿਓਰ ਤੇ, ਪਰ ਜਦੋਂ ਅਸੀਂ ਕੱਪੜਾ ਹੀ ਇੰਨਾ ਕੋਸਟਲੀ ਲੈਣਾ ਆ ਤੇ ਫਿਰ ਅਸੀਂ ਉਹਦੇ ਉੱਤੇ ਪਿਓਰ ਦਾ ਉੱਤੇ ਅਸੀਂ ਹੈਂਡ ਵਰਕ ਹੀ ਕਰਵਾਵਾਂਗੇ, ਕਿਉਂਕਿ ਨੀਚੇ ਇੰਨਾ ਮਹਿੰਗਾ ਸਾਡਾ ਕੱਪੜਾ, ਕੋਸਟਲੀ ਕੱਪੜਾ ਲੱਗਾ ਹੋਊਗਾ ਪਿਓਰ ਦਾ, ਉੱਤੇ ਮਸ਼ੀਨ ਵਰਕ ਕਰਾਵਾਂਗੇ, ਫਿਰ ਉਹਦੇ ਨਾਲ ਗੈਟਅਪ ਨਹੀਂ ਆਉਂਦੀ। ਸੋ ਅਸੀਂ ਪਿਓਰ ਉੱਤੇ ਹੈਂਡ ਵਰਕ ਹੀ ਕੋਸ਼ਿਸ਼ ਕਰਾਂਗੇ ਕਰਵਾਉਣ ਦੀ।
ਸੋ ਅੱਜ ਅਸੀਂ ਇੰਨੇ ਕੁ Fabric ਦੀ ਜਾਣਕਾਰੀ ਦਿੰਨੇ ਆ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ ਤੇ ਫਿਰ ਤੁਸੀਂ ਵੀ ਬੋਰ ਹੋ ਜਾਓਗੇ। ਸੋ ਨੈਕਸਟ ਵੀਡੀਓ ਵਿੱਚ ਅਸੀਂ ਨੈਕਸਟ Fabric ਦੀ ਜਾਣਕਾਰੀ ਦਵਾਂਗੇ। ਹੋਪ ਆ ਕਿ ਤੁਹਾਨੂੰ ਜਿਹੜੀ ਆ ਪ੍ਰੋਪਰ ਜਾਣਕਾਰੀ ਇਹਦੀ ਮਿਲ ਗਈ ਹੋਊਗੀ। ਸੋ ਵੀਡੀਓ ਵੇਖਣ ਲਈ thank you ਜੀ ਸਾਰਿਆਂ ਦਾ, ਸਾਰੀਆਂ ਭੈਣਾਂ ਦਾ, ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਹੋਰ ਵੀ ਜਾਣਕਾਰੀ ਜਿਹੜੀ ਆ ਉਹ ਅਗਲੀ ਵੀਡੀਓ 'ਚ ਵੱਖ-ਵੱਖ Fabric ਦੀ ਜਾਣਕਾਰੀ ਦਵਾਂਗੇ, ਤਾਂ ਜੋ ਤੁਸੀਂ ਦੁਕਾਨ ਤੇ ਜਾਓ, ਸ਼ਾਪ ਤੇ Fabric ਲੈਣ, ਤੇ ਤੁਸੀਂ ਉਹਨਾਂ ਨੂੰ ਦੱਸ ਸਕੋ ਕਿ ਸਾਨੂੰ ਆਹ Fabric ਚਾਹੀਦਾ।